ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਕੈਲੀਫੋਰਨੀਆ ਤੋਂ ਤੁਰੇ ਸੀ ਪੈਂਸਿਲਵੇਨੀਆ ਲੋਡ ਲਾਉਣ, ਤੇ ਆਪਾਂ ਕੱਲ ਵਲੌਗ ਨਹੀਂ ਬਣਾਇਆ ਵਿੱਚ ਦੀ, ਤੇ ਅੱਜ ਆਪਾਂ ਪੈਂਸਿਲਵੇਨੀਆ ਪਲੇਸ ਤੇ ਗਏ ਪਹੁੰਚ, ਤੇ ਸਵੇਰ ਦੇ 4 ਵਜੇ ਹੋਏ ਨੇ। ਆਪਾਂ ਪੰਪ ਤੋਂ ਤੁਰ ਕੇ ਇੱਥੇ ਆ ਗਏ ਸੀ ਪਲੇਸ ਤੇ। ਹੁਣ ਕਰਾਉਣੇ ਆਪਾਂ ਚੈੱਕ ਇਨ। ਆ ਦੇਖੋ, ਆਪਾਂ ਪਲੇਸ ਤੇ ਗਏ ਪਹੁੰਚ, ਬਸ ਉਧਰ ਚੈੱਕ ਇਨ ਆਫਿਸ ਆ। ਆਪਾਂ ਚੈੱਕ ਇਨ ਆਫਿਸ 'ਚ ਚੈੱਕ ਇਨ ਕਰਾ ਕੇ, ਪੇਪਰ ਲਿਜਾ ਕੇ ਦੇਖਦੇ ਆਪਾਂ ਕੀ ਕਹਿੰਦੇ ਨੇ, ਕਾਲ ਕਰਦੇ ਨੇ ਜਾਂ ਆਪਾਂ ਨੂੰ ਡੋਰ ਨੰਬਰ ਦਿੰਦੇ ਨੇ ਇਹ। ਹਾਂਜੀ, ਆਪਾਂ ਨੂੰ ਆ ਗਈ ਸੀ ਇਹਨਾਂ ਦੀ ਕਾਲ, ਕਹਿੰਦੇ ਪੇਪਰ ਵਰਕ ਲੈ ਕੇ ਆਫਿਸ 'ਚ ਚਲੇ ਜਾਓ, ਤੇ 74 ਨੰਬਰ ਡੋਰ ਦੇਤਾ ਆਪਾਂ ਨੂੰ। ਪਹਿਲਾਂ ਆਪਾਂ ਚੈੱਕ ਇਨ ਕਰਾ ਆਈਏ, ਪੇਪਰ ਉਹਨਾਂ ਨੂੰ ਦੇ ਆਈਏ, ਫਿਰ ਆਪਾਂ ਨੂੰ ਜਦੋਂ ਡਿਲੀਵਰੀ ਆਪਣੀ ਹੋ ਗਈ, ਖਾਲੀ ਹੋ ਗਿਆ ਟ੍ਰੇਲਰ, ਫਿਰ ਆਪਾਂ ਨੂੰ ਇਹ ਪੇਪਰ ਦੇ ਦੇਣਗੇ। 74 ਡੋਰ ਤੇ ਲਾ ਦੇਣਾ ਆਪਾਂ ਨੇ ਲਿਜਾ ਕੇ ਪੇਪਰ ਦੇਣ ਤੋਂ ਬਾਅਦ। ਚਲੋ ਚੱਲਦੇ ਹਾਂ ਆਪਾਂ ਪੇਪਰ ਫੜਾ ਕੇ ਅੰਦਰ, ਫਿਰ ਲਾਉਣੇ ਆ ਬੈਕ ਡੋਰ ਤੇ। ਇੱਥੇ ਫੜਾਉਣੇ ਆਪਾਂ ਨੇ ਪੇਪਰ। ਆਹ ਚੈੱਕ ਇਨ ਆਫਿਸ, ਤੇ 62 ਕਿਹਾ ਸੀ ਡੋਰ ਨੰਬਰ ਵੀ, ਉੱਥੇ ਚੈੱਕ ਇਨ ਆਫਿਸ ਆ, ਉੱਥੇ ਕਰਾ ਦਿਓ ਜਮ੍ਹਾਂ, ਲਿਜਾ ਕੇ ਪੇਪਰ ਫੜਾ ਦਿਓ ਉਹਨਾਂ ਨੂੰ। ਉਹ ਤੋਂ ਬਾਅਦ ਆਪਦਾ ਡੋਰ ਤੇ ਬੈਕ ਲਾ ਦਿਓ ਟਰੱਕ। ਜਦੋਂ ਖਾਲੀ ਹੋ ਗਿਆ ਸੀ ਫਿਰ ਕਾਲ ਕਰ ਦਾਂਗੇ। ਪੇਪਰ ਆਪਦੇ ਇੱਥੋਂ ਫੜ ਕੇ ਲੈ ਕੇ ਜਾਣੇ ਆ ਤੇ ਇੱਥੇ ਹੀ ਆਪਾਂ ਪੇਪਰ ਫੜਾਉਣੇ ਆ। ਆਪਾਂ ਫੜਾ ਕੇ ਪੇਪਰ ਆ ਗਏ ਬਾਹਰ, ਤੇ ਟ੍ਰੇਲਰ ਦੇ ਡੋਰ ਆਪਾਂ ਨੇ ਕਰਤੇ ਓਪਨ, ਤੇ ਆਪਣਾ ਟ੍ਰੇਲਰ ਪੂਰਾ ਸਿਰੇ ਤੱਕ ਭਰਿਆ ਹੋਇਆ ਸੀ। ਪਿੱਛੇ ਬਰੋਕਲੀ ਆ ਤੇ ਵਿਚਾਲੇ ਗਾਜਰਾਂ ਨੇ ਤੇ ਅੱਗੇ ਉਹ ਤੋਂ ਸੰਤਰੇ ਨੇ। ਤਿੰਨ ਜਗ੍ਹਾ ਤੋਂ ਲੋਡ ਚੱਕਿਆ ਸੀ ਆਪਾਂ ਨੇ, ਤਿੰਨ ਚੀਜ਼ਾਂ ਨੇ ਤਾਂ ਕਰਕੇ ਇਹਦੇ 'ਚ। ਬਸ ਹੁਣ ਤਾਂ ਆਪਣਾ ਡੋਰ ਰਹਿ ਗਿਆ, ਉਹ ਤੇ ਲਾ ਦੇਣਾ ਆਪਾਂ ਨੇ। ਜਦੋਂ ਆਪਣਾ ਖਾਲੀ ਹੋ ਗਿਆ ਟ੍ਰੇਲਰ, ਇਹਨਾਂ ਨੇ ਉਦੋਂ ਵੀ ਆਪਾਂ ਨੂੰ ਕਾਲ ਕਰ ਦੇਣੀ ਆ। ਬਸ ਜਾ ਕੇ ਆਪਾਂ ਪੇਪਰ ਪਿੱਕ ਕਰ ਲੈਣੇ ਨੇ, ਤੇ ਉਹ ਤੋਂ ਬਾਅਦ ਆਪਣਾ ਇੰਨਾ ਕੰਮ ਆ, ਕਰਕੇ ਡੋਰ ਬੰਦ ਆਪਾਂ ਨੇ ਟ੍ਰੇਲਰ ਖਿੱਚ ਦੇਣਾ ਸਿੱਧਾ ਵਿਨਚੈਸਟਰ ਨੂੰ। ਉੱਥੋਂ ਆਪਾਂ ਨੇ ਲੋਡ ਚੱਕਣਾ, ਉਹ ਆਪਣੇ ਸਿੱਧਾ ਸ਼ਹਿਰ ਨੂੰ ਜਾਂਦਾ ਬੇਕਰਸਫੀਲਡ ਨੂੰ। ਆਪਾਂ ਨੂੰ ਕਿਤੇ ਕੋਈ ਐ ਨਹੀਂ ਹੈਗਾ ਵੀ ਰਸਤੇ 'ਚ ਲਾਉਣਾ ਪਊਗਾ। ਤਾਂ ਕਰਕੇ ਆਪਣਾ 26 ਤਰੀਕ ਨੂੰ ਉਤਰਦਾ। ਜੇ ਆਪਾਂ ਪਹਿਲਾਂ ਪਹੁੰਚ ਗਏ ਤਾਂ ਪਹਿਲਾਂ ਘਰੇ ਲਾ ਦਾਂਗੇ ਜਾ ਕੇ ਟਰੱਕ। ਆਪਾਂ ਟਰੱਕ ਦਿੱਤਾ ਲਾ ਡੋਰ ਤੇ ਬੈਕ, ਤੇ ਹਜੇ ਹਰੀ ਲਾਈਟ ਆ। ਜਦੋਂ ਰੈੱਡ ਲਾਈਟ ਹੋ ਗਈ ਤਾਂ ਇਹਨਾਂ ਨੇ ਤਾਰਨਾ ਸ਼ੁਰੂ ਕਰ ਦੇਣਾ। ਆਪਣਾ ਲੋਡ ਗਿਆ ਸੀ ਉੱਤਰ ਤੇ ਪੇਪਰ ਵਰਕ ਆਪਾਂ ਲੈ ਆਏ ਅੰਦਰੋਂ ਜਾ ਕੇ। ਟ੍ਰੇਲਰ ਹੋ ਗਿਆ ਖਾਲੀ ਤੇ ਨਾਲੇ 2-3 ਘੰਟੇ ਆਪਾਂ ਸੋ ਲਏ ਇੱਥੇ, ਨੀਂਦ ਪੂਰੀ ਹੋ ਗਈ। ਹੁਣ ਆਪਾਂ ਨੇ ਜਾਣਾ ਵਿੰਚੈਸਟਰ ਨੂੰ 200-250 ਮੀਲ ਤੋਂ ਲੋਡ ਚੱਕਣ, ਤਾਂ ਕਰਕੇ ਹੁਣ ਆਪਾਂ ਬਸ ਨਿਕਲਦੇ ਆਂ ਪੇਪਰ ਕਰਕੇ ਸੈਂਡ ਅੱਗੇ ਡਿਸਪੈਚ ਨੂੰ ਆਪਣੀ ਨੂੰ, ਤੇ ਚੱਲਦੇ ਆਂ ਫਿਰ ਮਿੱਤਰੋ। ਚਲੋ ਜੀ, ਆਪਣਾ ਸਾਰਾ ਕੰਮ ਡਨ ਆ ਤੇ ਨਿਕਲ ਗਏ ਆਪਾਂ ਇੱਥੋਂ। ਵੈਸੇ ਆਹ ਵਧੀਆ ਚੀਜ਼ ਆ, ਕਈ ਪਲੇਸਾਂ ਤੇ ਪਾਰਕਿੰਗ ਹੁੰਦੀ ਆ, ਜੇ ਆਪਾਂ ਪਹਿਲਾਂ ਆ ਜਾਂਦੇ ਆ ਅਪਾਇੰਟਮੈਂਟ ਤੋਂ ਤਾਂ ਖੜ ਸਕਦੇ ਆ। ਕਿਤੇ ਕਿਤੇ ਬਹੁਤ ਦਿੱਕਤ ਆਉਂਦੀ ਆ, ਸਟਰੀਟਾਂ ਤੇ ਖੜਨਾ ਪੈਂਦਾ। ਮੈਂ ਪਹਿਲਾਂ ਵੀ ਇੱਥੇ ਲੋਡ ਲਾਇਆ। ਵੈਸੇ 5 ਵਜੇ ਦੀ, 6 ਵਜੇ ਦੀ ਅਪਾਇੰਟਮੈਂਟ ਸੀ, ਆਪਾਂ 5 ਵਜੇ ਚੈੱਕ ਇਨ ਕਰਾ ਕੇ ਆ ਗਏ ਸੀ ਤੇ ਆਪਣਾ ਟਾਈਮ ਹੋਇਆ 8, 3 ਘੰਟਿਆਂ 'ਚ ਆਪਾਂ ਵਿਹਲੇ ਹੋ ਗਏ। ਬਸ ਹੁਣ 3 ਕੁ ਘੰਟਿਆਂ ਦਾ ਆਪਣਾ ਰਸਤਾ, ਉੱਥੋਂ ਚੱਕਣਾ ਆਪਾਂ ਨੇ ਲੋਡ ਤੇ ਉਹ ਜਾਂਦਾ ਆਪਣਾ ਸਿੱਧਾ ਆਪਣੇ ਸ਼ਹਿਰ ਬੇਕਰਸਫੀਲਡ।
ਆ ਗ੍ਰੀਨਰੀ ਇੱਧਰ ਪੈਂਸਿਲਵੇਨੀਆ, ਨਿਊਯਾਰਕ, ਨਿਊ ਜਰਸੀ, ਇੱਧਰ ਸਾਰੀਆਂ ਸਟੇਟਾਂ 'ਚ ਗ੍ਰੀਨਰੀ ਆ, ਕਿੱਡੀ ਸੋਹਣੀ ਲੱਗਦੀ ਆ। ਆਪਣੇ ਕੈਲੀਫੋਰਨੀਆ 'ਚ ਨਹੀਂ ਹੈਗੀ, ਉੱਧਰ ਤਾਂ ਜਮਾਂ ਹੀ ਰੇਤਾ ਹੀ ਹੁੰਦਾ ਨਿਰਾ। ਹਾਂਜੀ, ਆਪਾਂ ਪਹੁੰਚ ਗਏ ਵੈਸਟ ਵਰਜੀਨੀਆ। ਆਪਾਂ ਖੜੇ ਤੇ ਪਾਇਲਟ ਦੇ ਪੰਪ ਤੇ ਆ ਗਏ। ਆਪਣਾ ਲੋਡ ਚੱਕਣ 'ਚ ਰਹਿੰਦੇ ਆ 2-3 ਘੰਟੇ, 2 ਵਜੇ ਦੀ ਆਪਣੀ ਪਿਕਅਪ ਆ। ਤੇ ਉਹ ਤੋਂ ਪਹਿਲਾਂ ਆਪਾਂ ਬੈਗ ਬੂਗ ਚੱਕ ਲਿਆ, ਆਪਾਂ ਸ਼ਾਵਰ ਲਈਏ ਲੈ। ਸ਼ਾਵਰ 'ਚ ਗਏ ਆਪਾਂ ਆ ਤੇ ਬਹੁਤ ਕਲੀਨ ਮਿਲਦੇ ਆ ਵੈਸੇ ਸ਼ਾਵਰ, ਬਹੁਤ ਵਧੀਆ ਹੁੰਦੇ ਆ ਕਲੀਨ। ਡਰਾਈਵਰਾਂ ਵਾਸਤੇ ਪੂਰੀ ਫੈਸਿਲਿਟੀ ਮਿਲਦੀ ਆ। ਇੱਥੇ ਡਰਾਈਵਰਾਂ ਦੇ ਬੈਠਣ ਨੂੰ ਜਿਵੇਂ ਆ ਡਰਾਈਵਰ ਲੌਂਜ ਬਣਿਆ ਹੋਇਆ ਤੇ ਇੱਥੇ ਆਪਾਂ ਵੇਟ ਕਰ ਸਕਦੇ ਆ, ਇੱਧਰ ਖਾਣਾ ਪੀਣਾ ਖਾ ਸਕਦੇ ਆ ਇੱਥੇ ਬੈਠ ਕੇ। ਟੀਵੀ ਲੱਗੇ ਹੋਏ ਨੇ, ਬੰਦਾ ਬੋਰ ਨਹੀਂ ਹੁੰਦਾ ਹੈਗਾ ਡਰਾਈਵਰਾਂ ਲਈ। ਆਹ ਦੇਖੋ ਜਿਵੇਂ ਚੇਅਰਾਂ ਲੱਗੀਆਂ ਹੋਈਆਂ ਮਸਾਜ ਕਰਨ ਲਈ। ਆਹ ਗੇਮ ਰੂਮ ਬਣਿਆ ਹੋਇਆ ਉੱਪਰ ਖੇਡਣ ਲਈ ਗੇਮਾਂ ਡਰਾਈਵਰਾਂ ਵਾਸਤੇ। ਸਾਰੀ ਫੈਸਿਲਿਟੀ ਮਿਲਦੀ ਆ, ATM ਤੋਂ ਲੈ ਸਭ ਕੁਝ ਹੁੰਦਾ, ਟੀ-ਸ਼ਰਟਾਂ ਕੁਝ ਵੀ ਲੈ ਸਕਦੇ ਆ ਆਪਾਂ ਪੰਪਾਂ ਤੋਂ, ਜੋ ਆਪਾਂ ਨੂੰ ਲੋੜ ਆ। ਆਪਣੀ ਲੋੜ ਦੀਆਂ ਹਰੇਕ ਚੀਜ਼ ਮਿਲਦੀ ਆ, ਲਾ ਲਓ ਕਿਤੇ ਤੰਗ ਹੋਣ ਦੀ ਲੋੜ ਨਹੀਂ ਪੈਂਦੀ ਹੈਗੀ। ਉੱਥੇ ਮਾਈ ਸੈਲਫ ਆਪ ਸਰਵ, ਆਪਣਾ ਸੈਲਫ ਸਰਵਿਸ ਆ, ਆਪਾਂ ਆਪ ਚੱਕ ਕੇ ਚੀਜ਼ ਸਕੈਨ ਕਰਕੇ ਬਿੱਲ ਪੇ ਕਰ ਸਕਦੇ ਆ ਮਸ਼ੀਨਾਂ ਤੇ। ਚਲੋ ਆਪਾਂ ਚੱਲਦੇ ਹਾਂ ਹੁਣ ਬਾਹਰ, ਲੋਡ ਚੱਕੀਏ ਚੱਲ ਕੇ। ਹਾਂਜੀ, ਆਪਾਂ ਸ਼ਾਵਰ ਚੋਂ ਗਏ ਸੀ ਆ ਬਾਹਰ ਤੇ ਪੰਪ ਤੁਹਾਨੂੰ ਦਿਖਾਇਆ ਹੀ ਅੰਦਰ। ਨਹਾ ਕੇ ਸਰੀਰ ਫਰੈਸ਼ ਫਰੈਸ਼ ਜਿਹਾ ਫੀਲ ਹੋ ਰਿਹਾ ਹੁਣ, ਐਨ ਗੁੱਡ ਫੀਲ ਹੋ ਰਿਹਾ। ਬਸ ਆਪਾਂ ਲੋਡ ਚੱਕ ਕੇ ਨਿਕਲਦੇ ਆ ਫਿਰ। ਵੈਸੇ ਤਾਂ ਹੀ ਮੈਂ ਪਹਿਲਾਂ ਟੀ-ਸ਼ਰਟ ਪਾਈ ਹੋਈ ਸੀ, ਹੁਣ ਮੋਟੇ ਕੱਪੜੇ ਪਾ ਲਏ। ਹਵਾ ਬਹੁਤ ਠੰਡੀ ਚੱਲਦੀ ਆ ਤੇ ਕਈ ਵਾਰੀ ਜਾਂਦੀ ਠੰਡ ਲੱਗ ਜਾਂਦੀ ਹੁੰਦੀ ਆ, ਤਾਂ ਕਰਕੇ ਆਪਾਂ ਸੇਫਟੀ ਰੱਖਣੀ ਚਾਹੀਦੀ ਆ। ਤੇ ਸ਼ਾਮ ਸਵੇਰ ਦੀ ਤਾਂ ਹੈਗੀ ਆ ਅੱਜ ਠੰਡ ਥੋੜੀ ਥੋੜੀ, ਤਾਂ ਕਰਕੇ ਆਪਾਂ ਮੋਟੇ ਕੱਪੜੇ ਪਾ ਲਏ ਸੀ ਹੁਣ। ਆਹ ਦੇਖੋ ਬਾਕੀ ਖੜੇ ਆ ਟਰੱਕ ਤੇ ਆਪਾਂ ਨਿਕਲਦੇ ਆ ਹੁਣ ਇੱਥੋਂ। ਆਪਾਂ ਉਹ ਪਲੇਸ ਤੇ ਗਏ ਪਹੁੰਚ ਜਿੱਥੋਂ ਆਪਾਂ ਨੇ ਲੋਡ ਚੱਕਣਾ। ਆਹ ਚੈੱਕ ਇਨ ਆਫਿਸ ਆ, ਬਸ ਇੱਥੇ ਆਪਾਂ ਨੇ ਪੇਪਰ ਮਿਲ ਜਾਣੇ ਆਪਾਂ ਨੂੰ ਵਾਪਸ ਆਉਂਦੇ ਹੋਏ। ਇੱਥੇ ਹੀ ਆਪਣੀ ਚੈੱਕ ਇਨ ਹੋ ਜਾਣੀ ਆ। ਬਸ ਜਾ ਕੇ ਕਰਦੇ ਆਂ ਚੈੱਕ ਇਨ ਆਪਾਂ।
ਨਵੇਂ ਤੋਂ ਨਵਾਂ ਪੰਗਾ ਪੈਂਦਾ ਆਪਣੇ ਨਾਲ ਵੀ। ਹੁਣ ਕਹਿੰਦੇ ਟ੍ਰੇਲਰ ਸਾਫ਼ ਕਰਕੇ ਲਿਆਓ ਜੀ, ਨਹੀਂ ਵਾਸ਼ ਕਰਾ ਕੇ ਲਿਆਓ ਇਹਨੂੰ ਅੰਦਰੋਂ, ਫੇਰ ਅਸੀਂ ਲੋਡ ਲੱਦਾਂਗੇ। ਹੁਣ ਦੇਖਦੇ ਹਾਂ, ਚੱਲਦੇ ਹਾਂ ਆਪਾਂ ਕਿਤੋਂ ਵਾਸ਼ ਕਰਾ ਕੇ ਲੈ ਕੇ ਆਉਂਦੇ ਹਾਂ, ਨਹੀਂ ਇਹਨੂੰ ਸਾਫ਼ ਕਰਦੇ ਹਾਂ ਜਾ ਕੇ ਕਿਤੋਂ ਬਰੱਸ਼ ਲੈ ਕੇ, ਫਿਰ ਆਉਂਦੇ ਹਾਂ ਵਾਪਸ। ਹਾਂਜੀ, ਆਪਾਂ ਆਪੇ ਟ੍ਰੇਲਰ ਕਰਕੇ ਸਾਫ਼, ਗਰਮੀ ਗਰਮੀ ਹੋ ਗਏ, ਰੀਫਰ ਚੱਲਦਾ ਸੀ, ਨਾਲੇ ਠੰਡਾ ਸੀ ਟੈਂਪਰੇਚਰ ਕਰਿਆ ਹੋਇਆ, ਤੇ ਕਰਕੇ ਕਲੀਨ ਆਪਾਂ ਆ ਗਏ ਅੰਦਰ। ਉਹਨਾਂ ਨੇ ਕਹਿਤਾ ਵੀ ਹੁਣ ਲੱਦ ਦਾਂਗੇ ਲੋਡ ਅਸੀਂ, ਤੇ ਆਪਾਂ ਯਾਰਡ 'ਚ ਖੜ ਗਏ ਇੱਥੇ। ਬਾਕੀ ਟਰੱਕ ਵੀ ਵੇਟ ਕਰੀ ਜਾਂਦੇ ਆ, ਵਾਰੀ ਵਾਰੀ ਮੈਸੇਜ ਕਰਨਗੇ ਵੀ ਆਹ ਡੋਰ ਨੰਬਰ ਤੇ ਲਾ ਲਿਓ, ਤਾਂ ਆਪਾਂ ਜਾ ਕੇ ਲਾ ਦਾਂਗੇ ਡੋਰ ਨੰਬਰ ਤੇ, ਫਿਰ ਕਰਦੇ ਆਂ ਲੋਡ ਟਰੱਕ ਨੂੰ। ਆ ਬਾਕੀ ਟਰੱਕ ਵੀ ਖੜੇ ਆ, ਦੇਖੋ ਆਹ ਖੜੇ ਆ, ਉਹ ਪਰਾਂ ਵੀ ਖੜੇ ਆ ਟਰੱਕ। ਇਹ ਸਾਰੇ ਵੇਟ ਕਰੀ ਜਾਂਦੇ ਆ, ਵਾਰੀ ਵਾਰੀ ਸਭ ਦਾ ਨੰਬਰ ਆਊ। ਵੈਸੇ ਆਪਣੀ ਅਪਾਇੰਟਮੈਂਟ 2 ਵਜੇ ਸੀ, ਆਪਾਂ ਪਹਿਲਾਂ ਆ ਗਏ ਸੀ, ਬਾਕੀ ਕਿਸਮਤ ਆ ਹੁਣ ਜਦੋਂ ਲੱਦਣਗੇ। ਆਹ ਮਿੱਤਰੋ, ਲੋਡ ਹੋ ਗਿਆ ਸੀ ਆਪਣਾ ਟਰੱਕ ਤੇ ਟਾਈਮ ਹੋ ਗਿਆ 5 ਵੱਜ ਗਏ, 12:30 ਵਜੇ ਆਏ ਸੀ ਆਪਾਂ, ਕਾਫੀ ਟਾਈਮ ਲਾਤਾ ਤੇ ਨਾਲੇ ਸੋ ਗਏ ਸੀ। ਚਲੋ ਕੱਲ ਆਪਾਂ ਸੁੱਤੇ ਨਹੀਂ ਰਾਤ ਨੂੰ ਤੇ ਸੋ ਗਏ। ਹੁਣ ਆਪਾਂ ਤਿਆਰੀ ਆ, ਹੁਣ ਆਪਾਂ ਚੱਲਦੇ ਆਂ। ਆਪਾਂ ਆ ਗਏ ਸੀਗੇ ਰੋਡ 81 ਤੇ, ਬਾਈ ਹੀ ਰੋਡ ਜਾਣਾ ਆਪਾਂ ਨੇ। ਇਹ ਤੋਂ ਬਾਅਦ ਨੌਕਸਵਿਲ ਤੋਂ ਆਪਾਂ ਨੇ 40 ਰੋਡ ਤੇ ਚੜ ਜਾਣਾ। ਉਹੀ ਆਪਣੀਆਂ ਪਹਿਲਾਂ ਵਾਂਗੂ 2600 ਕੁਛ ਮੀਲਾਂ ਨੇ ਤੇ ਹੈਗੀ ਆ 48 ਘੰਟਿਆਂ ਦੀ ਡਰਾਈਵ। ਲਗਾਤਾਰ ਜਾਈਏ ਜੇ ਆਪਾਂ ਤਾਂ ਰੁਕ ਕੇ ਜਾਣਾ ਤਾਂ ਆਪਾਂ ਨੂੰ 2 ਜਾਂ 3 ਦਿਨ ਲੱਗ ਜਾਣਗੇ। ਮੌਸਮ ਦੇਖੋ ਕਿੱਡਾ ਸੋਹਣਾ ਹੋਇਆ, ਬੱਦਲ ਕਿਵੇਂ ਨੀਵੇਂ ਆਏ ਹੋਏ ਆ। ਆਪਾਂ ਇੱਥੋਂ ਖਾਣ ਨੂੰ ਲੈਣ ਆਏ ਸੀ ਤੇ ਆਪਾਂ ਨੇ ਲੈ ਲਿਆ ਪੀਜ਼ਾ ਖਾਣ ਨੂੰ, ਭੁੱਖ ਲੱਗੀ ਹੋਈ ਸੀਗੀ ਤਾਂ ਕਰਕੇ ਆਪਾਂ ਇੱਥੋਂ ਹੀ ਲੈ ਲਿਆ ਸੀਗਾ। ਕੋਈ ਵਧੀਆ ਰੈਸਟੋਰੈਂਟ ਆਉਂਦਾ ਨਹੀਂਗਾ ਰਸਤੇ 'ਚ, ਇੱਥੇ ਕਾਫੀ ਬਣੇ ਹੋਏ ਆ ਵੈਸੇ ਖਾਣ ਨੂੰ, ਵਧੀਆ ਚੀਜ਼ ਹੈ ਵੀ। ਵੱਡਾ ਪੰਪ ਆ ਪੈਟਰੋ ਦਾ, ਜਗ੍ਹਾ ਵੀ ਖੁੱਲੀ ਹੁੰਦੀ ਹੈ ਇੱਥੇ। ਜਦੋਂ ਆਉਂਦੇ ਆਪਾਂ ਇੱਧਰ ਖੜਦੇ ਹੁੰਦੇ ਆ, ਆਉਂਦੇ ਹੋਏ ਤਾਂ ਪਾਰਕਿੰਗ ਖੁੱਲੀ ਹੁੰਦੀ ਆ, ਮਿਲ ਜਾਂਦੀ ਆਪਾਂ ਨੂੰ। ਆਪਾਂ ਨਿਕਲ ਗਏ ਸੀ ਪੰਪ ਤੋਂ ਪੀਜ਼ਾ ਖਾ ਕੇ ਤੇ ਹੁਣ ਚੱਲਦੇ ਆਪਾਂ 81 ਰੋਡ ਤੇ ਚੜ ਜਾਣਾ ਆਪਾਂ ਨੇ। ਹਵੀ ਵੀ ਆਈ ਜਾਂਦਾ ਅੱਗੋਂ ਮੁੰਡਾ ਆਪਣਾ, ਉਹਨੂੰ ਦੇਖਦੇ ਆਂ ਜੇ ਰਸਤੇ 'ਚ ਮਿਲਦੇ ਆਂ। ਉਹਦੇ ਕੋਲੇ ਵੀ ਵੈਸੇ ਟਾਈਮ ਘੱਟ, ਉਹਦਾ ਲੋਡ 1 ਵਜੇ ਉਤਰਦਾ ਰਾਤ ਨੂੰ, ਘੰਟਾ ਪਹਿਲਾਂ ਹੀ ਪਹੁੰਚਦਾ ਉਹ। ਦੇਖਦੇ ਆਂ ਜਾ ਕੇ ਕੀ ਬਣਦਾ ਅੱਗੇ।
ਆਪਾਂ ਐਂ ਕਰਦੇ ਹਾਂ ਮਾਸੀ, ਥਾਣੇ 'ਚ ਰਿਪੋਰਟ ਲਿਖਾਈ ਹੋਈ ਆ।
ਟੈਨਸੀ ਚ ਆ ਗਏ ਸੀ ਤੇ ਠੰਡ ਤੋਂ ਬਾਅਦ, ਸਨੋ ਪੈਣ ਤੋਂ ਬਾਅਦ ਹੁਣ ਸੋਹਣੇ ਸੋਹਣੇ ਦੇਖੋ ਕਿੱਡਾ ਸੋਹਣਾ ਵਿਊ ਆਉਂਦਾ, ਗ੍ਰੀਨਰੀ ਤੇ ਦਰਖਤ ਬਾਹਲੇ ਸੋਹਣੇ ਹੋ ਗਏ।
ਹੁਣ ਤਾਂ ਤੇਰੀ ਗੱਲ ਠੀਕ ਆ ਪੁੱਤ। ਦੂਜੀ ਨੂੰ ਕੁੜੀ ਕੌਣ ਦੇਊ ਇਹੋ ਜਿਹੇ ਹਾਲਤ 'ਚ? ਅੱਜ ਕੱਲ੍ਹ ਤਾਂ ਕੁੜੀਆਂ ਚੰਗੇ ਭਲੇ ਮੁੰਡਿਆਂ ਨੂੰ ਨੀ ਪਸੰਦ ਕਰਦੀਆਂ, ਉਹਦੀਆਂ ਤਾਂ ਫਿਰ ਵੀ ਅੱਖਾਂ ਗਈਆਂ।
ਹਾਂਜੀ, ਆਪਾਂ ਆ ਗਏ ਰੈਸਟ ਏਰੀਏ ਤੇ, ਤੇ ਸਵੇਰੇ 3 ਵਜੇ ਦੇ ਤੁਰੇ ਹੋਏ ਆ, ਨੀਂਦ ਆ ਰਹੀ ਆ, 3-4 ਘੰਟੇ ਆਪਾਂ ਸੌਂਦੇ ਆ ਇੱਥੇ, ਫਿਰ ਤੁਰਾਂਗੇ ਅੱਗੇ। ਤੇ ਆਪਾਂ ਬਲੌਗ ਦਾ ਵੀ ਕਰਦੇ ਆ ਐਂਡ ਇੱਥੇ, ਤੇ ਸੋ ਕੇ ਅੱਗੇ ਫਿਰ ਚੱਲਾਂਗੇ। ਤੇ ਆਪਾਂ ਮਿਲਦੇ ਆ ਨਵੇਂ ਬਲੌਗ 'ਚ ਤੁਹਾਨੂੰ। ਘਰ ਪਹੁੰਚਣ ਵਾਲੇ ਬਸ ਆਪਾਂ ਵੀ ਰਹਿ ਗਈਆਂ ਆਪਣੀਆਂ, ਕੱਲ ਨੂੰ ਸ਼ਾਮ ਨੂੰ ਪਹੁੰਚ ਜਾਣਾ ਘਰੇ। ਤੇ ਚਲੋ ਠੀਕ ਆ ਜੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਵਧਾ ਦਿਓ ਆਪਣੇ ਵੀ। ਆਹ ਰੈਸਟ ਏਰੀਏ ਤੇ ਖੜੇ ਆ ਤੇ ਆਪਾਂ ਬਸ। ਚਲੋ ਠੀਕ ਆ ਮਿੱਤਰੋ।